ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਇੱਕੇ ਵੀਰ ਦਾ ਸਮਾਨ, ਤਿੰਨ ਟਰਾਲੇ ਆ ਤੇ ਸੁਪਰ ਸੀਟਰ ਆ, ਜਿੰਦਰੇ ਆ, ਹੋਰ ਲੱਲੂ ਪੱਲੂ ਸਮਾਨ ਆ। ਤੇ 16-7 ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਵਿੱਡ, 2 ਫੁੱਟ ਵਾੜ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ। ਏਰੀਆ ਅੰਮ੍ਰਿਤਸਰ, ਪਿੰਡ ਮਲੀਠਾ, ਉਹਨਾਂ ਦਾ ਸਮਾਨ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਵਿੱਡ, 2 ਫੁੱਟ ਵਾੜ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਇਹ ਹੈਗਾ 2024 ਮਾਡਲ ਟਰਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 23 ਮਾਡਲ ਆ, 23 ਮਾਡਲ ਆ। ਉਹ ਤੀਆ ਪਾਇਆ, ਤੀਆ 23 ਮਾਡਲ ਟਰਾਲਾ। ਤੇ ਰੇਟ ਇਹਦਾ ਬਹੁਤ ਘੱਟ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਲ ਕਵਰ ਲੱਗੇ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਫੁੱਲ ਮੋਡੀਫਾਈ ਟਰਾਲਾ। ਰੱਸੇ ਕਸਣ ਵਾਲਾ ਵੀ ਲੱਗਿਆ, ਇਕੱਠੇ ਕਰਨ ਵਾਲਾ ਵੀ ਲੱਗਿਆ, ਚੰਗੇ ਟਾਇਰ ਆ ਬਿਨਾਂ ਕੱਟ ਤੋਂ ਤੇ 70-80 ਪੈਸੇ ਕਿਤੇ, ਪੂਰਾ ਵਧੀਆ ਟਰਾਲਾ। ਤੇ ਲੇਜ਼ਰ ਕੱਟ ਦਾ ਸਾਰਾ ਟਰਾਲਾ, ਇੱਕ ਜਾਲੀ ਨਹੀਂ ਲੱਗੀ, ਹੋਰ ਦੂਜਾ ਮੋਡੀਫਾਈ ਟਰਾਲਾ ਫੁੱਲ ਆ, ਨਵੇਂ ਵਰਗਾ ਪਿਆ ਜਮਾਂ। ਤੇ ਡਾਲੇ ਨੂੰ ਕਲੱਚ ਲੱਗੇ ਵੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,60,000 ਰੁਪਈਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਤੇ ਆਹ ਜਿੰਦਰੇ ਆ ਤੇ ਫੁੱਲ ਗਰੰਟੀ, ਪੂਰੇ ਸੁੱਧ ਚੱਲਦੇ, 26 ਇੰਚ ਜਿਵੇਂ ਇਹਨਾਂ ਦਾ ਤਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਜਿੰਦਰਾ। ਤੇ ਰੇਟ ਹੈਗਾ ਇਹਨਾਂ ਦਾ 16,000 ਰੁਪਈਆ ਇੱਕ ਜਿੰਦਰੇ ਦਾ। 16,000 ਰੁਪਈਆ ਰੇਟ ਆ, ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ। ਸਾਰੀ ਜਾਣਕਾਰੀ। 2023 ਮਾਡਲ ਸੁਪਰ ਸੀਟਰ, 8 ਫੁੱਟ, ਫੁੱਲ ਗਰੰਟੀ ਆ, 60 ਪੈਸੇ ਬਲੇਡ ਆ ਇਹਨਾਂ ਦੇ। ਤੇ ਵਾਢੇ ਵਾਲਾ ਰੂਲਾ ਨਵੇਂ ਮਾਡਲ 'ਚ ਆ। ਤੇ ਕਲਾਸ ਖਿਆਲ ਦੀ ਫੁੱਲ ਗੇਅਰਾਂ ਦੀ ਗਰੰਟੀ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 8 ਫੁੱਟ ਲੰਮਾ, 60 ਪੈਸੇ ਪੱਤੀਆਂ। ਰੇਟ ਹੈਗਾ 1,25,000। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 1,25,000 ਰੁਪਈਆ ਰੇਟ ਆ, 8 ਫੁੱਟ ਲੰਮਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਲੀਠਾ, ਇੱਕੇ ਬੰਦੇ ਦਾ ਸਮਾਨ ਆ।
15 7 ਦਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਆ, ਏਰੀਆ ਅੰਮ੍ਰਿਤਸਰ, ਪਿੰਡ ਬਲੀਠਾ ਉੱਤੇ ਖੜਾ। ਤੇ ਪਲਾਜੋ ਕੱਟ ਬੈੱਡ ਹੈ ਇਹਦਾ, ਲੇਜ਼ਰ ਕੱਟ ਤੋਂ ਸਾਰਾ ਟਰਾਲਾ ਬਣਿਆ ਵਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ ਤੇ ਸੇਲ ਦਾ ਮਾਲ ਆ। ਤੇ ਕਿਸੇ ਵੀਰ ਤੇ ਰੰਗ ਪੂਰਾ ਕੁਆਲਿਟੀ ਦਾ ਕੀਤਾ ਤੇ ਪੂਰਾ ਵਧੀਆ ਟਰਾਲਾ, ਰੇਲ ਦੇ ਹਿੱਸੇ 'ਚ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, ਲਾਈਟਾਂ ਸ਼ਾਈਟਾਂ ਲੱਗੀਆਂ ਮਗਰਲੇ ਪਾਸੇ, ਪੂਰਾ ਮੋਡੀਫਾਈ ਟਰਾਲਾ ਤੇ 15 7 ਦਾ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2 ਲੱਖ ਤੇ 20,000 ਰੁਪਈਆ। 2025 ਮਾਡਲ ਟਰਾਲਾ, 2 ਲੱਖ ਤੇ 20,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ, ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, like, share, comment, channel follow ਕਰ ਦਿਆ ਕਰੋ, ਇੰਸਟਾਗ੍ਰਾਮ ਦਾ ਵੀ ਕਰਿਆ ਕਰੋ ਆਪਣਾ। 14 7, 14 7 ਡਬਲ ਪੰਪ, 14 7 ਦਾ ਟਰਾਲਾ, ਡਬਲ ਪੰਪ, ਹੈਵੀ ਤੋਂ ਭਾਰਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 4 ਇੰਚੀ ਥੱਲੇ ਵਾਲੇ ਬੱਤੇ ਆ, ਦੋ ਪਾਸੋਂ ਡਾਲਾ ਖੁੱਲ੍ਹਦਾ ਸਾਈਡ ਨੂੰ ਤੇ ਥੱਲੇ ਨੂੰ, ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ। ਰੱਸੇ ਕਸਣ ਵਾਲਾ ਵੀ ਲੱਗਿਆ, ਇਕੱਠੇ ਕਰਨ ਵਾਲਾ ਵੀ ਲੱਗਿਆ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ, ਵੱਡਾ ਟੂਲ ਬਾਕਸ ਲੱਗਿਆ, ਪੌੜੀ ਲੱਗੀ ਆ, ਫੁੱਲ ਮੋਡੀਫਾਈ ਟਰਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਵੱਡਾ ਟੂਲ ਬਾਕਸ, 56 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਰੇਟ ਹੈਗਾ ਇਹਦਾ 2 ਲੱਖ ਤੇ 60,000 ਰੁਪਈਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, 5000 ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਵੀਡੀਓ ਲੈ।